ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਨੇ ਬਾਈ? ਸਵਾਗਤ ਹੈ ਤੁਹਾਡੇ ਆਪਣੇ ਚੈਨਲ ਤੇ SOHI VLOGS ਪੰਜਾਹ ਇਕਤਾਲੀ ਤੇ ਨਵੀਂ ਵੀਡੀਓ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਪਹੁੰਚ ਗਏ ਖੇਤ ਤੇ ਟਾਈਮ ਤਕਰੀਬਨ ਸ਼ਾਮ ਦੇ ਪੰਜ ਵੱਜ ਗਏ ਜੀ, ਸਾਢੇ ਪੰਜ, ਸਾਢੇ ਪੰਜ ਹੋ ਗਏ ਤੇ ਆਪਾਂ ਪਹੁੰਚ ਗਏ ਖੇਤ। ਕਈ ਦਿਨ ਹੋ ਗਏ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਿਆ ਅੱਜ। ਤੇ ਅੱਜ ਤਰੀਕ ਹੈਗੀ ਆ ਦਸ ਅਗਸਤ। ਤੇ ਆਹ ਦੇਖੋ ਜੀ ਜੀਰੀ ਆਪਣੀ ਕੱਦੂਆਂ ਵਾਲੀ ਪੰਦਰਾਂ ਜ਼ੀਰੋ ਨੌ। ਇੱਕ ਵੀਰ ਪਨੀਰੀ ਮੰਗ ਰਿਹਾ ਸੀ ਆਪਾਂ ਤੋਂ, ਆਪਾਂ ਤਾਂ ਆਪ ਬਾਈ ਪਨੀਰੀ ਮੰਗ ਕੇ ਲਾਉਣ ਵਾਲਾ ਕੰਮ ਹੋ ਗਿਆ ਆਪਣਾ। ਤੇ ਆਹ ਕਿਆਰੇ ਦੇ ਵਿੱਚ ਤਕਰੀਬਨ ਦੋ ਕੁ ਬਿਸਵੇ ਤੋਂ ਘਟ ਗਿਆ, ਇੱਕ ਸੌ ਛੱਬੀ ਲਾਈ ਹੈ ਜੀ। ਆਹ ਦੇਖੋ ਤੁਸੀਂ ਜਗ੍ਹਾ ਛੱਡੀ ਹੈ ਆਪਾਂ ਨੇ, ਆਹ ਜਗ੍ਹਾ ਜਿਹੜੀ ਛੱਡੀ ਹੋਈ ਹੈ ਲਾਈਨ ਜੀ, ਇਹ ਪੀ ਆਰ ਇੱਕ ਸੌ ਛੱਬੀ ਲਾਈ ਹੈ ਇੱਧਰਲੇ ਪਾਸੇ। ਆਹ ਬਾਕੀ ਪੰਦਰਾਂ ਜ਼ੀਰੋ ਨੌ ਹੈ। ਤਕਰੀਬਨ ਜਿੰਨਾ ਕੁ ਬਾਜਰੇ ਦਾ ਮੱਥਾ ਉੱਥੋਂ ਲੈ ਕੇ ਇੱਧਰ ਨੂੰ ਇਹ ਪੀ ਆਰ ਇੱਕ ਸੌ ਛੱਬੀ ਲਾਈ ਹੈ ਜੀ, ਤਕਰੀਬਨ ਤੀਹ ਇਕੱਤੀ ਦਿਨਾਂ ਦੀ ਹੋ ਗਈ ਤੀ ਇਹ। ਤੇ ਜਿਹੜੀ ਆਹ ਪੰਦਰਾਂ ਸੌ ਨੌ ਲਾਈ ਹੈ ਆਪਾਂ ਨੇ ਬਾਸਮਤੀ, ਇਹ ਸਾਰੀ ਇਹ ਵੀਹ ਕੁ ਦਿਨ ਦੀ ਲੱਗੀ ਹੈ ਜੀ। ਤੇ ਰੇਹ ਲੱਗ ਗਿਆ ਇਹਨੂੰ, ਕੱਖਾਂ ਵਾਲੀ ਦਵਾਈ ਪਾਤੀ ਨਦੀਨਾਂ ਤੋਂ, ਪਟੀਲਾ ਕਲੋਰ। ਤੇ ਜੀਰੀ ਇਹ ਤਕਰੀਬਨ ਆਪਣੀ ਤਿੰਨ ਚਾਰ ਅਗਸਤ ਦੀ ਲੱਗੀ ਹੋਈ ਹੈ। ਅੱਜ ਦਸ ਅਗਸਤ ਹੋ ਗਿਆ ਜਿਵੇਂ ਮੈਂ ਦੱਸਿਆ। ਤੇ ਅੱਜ ਮੈਂ ਤੁਹਾਨੂੰ ਦਿਖਾਉਣਾ ਪਨੀਰੀ, ਜੀਰੀ ਦਿਖਾਉਣਾ ਤੁਹਾਨੂੰ ਜਿਹੜੀ ਦਸ ਜੂਨ ਦੀ ਲੱਗੀ ਹੋਈ ਹੈ, ਨੌ ਦਸ ਜੂਨ ਦੀ ਲੱਗੀ ਹੋਈ ਹੈ। ਉਹ ਤਕਰੀਬਨ ਨਿਸਰਨ ਲੱਗ ਗਈ। ਉਹ ਹੇਠਲੇ ਕਿੱਲੇ ਨੇ, ਉਹ ਮੈਂ ਦਿਖਾਉਣਾ ਤੁਹਾਨੂੰ। ਲਓ ਜੀ ਮਾਰੋ ਨਿਗਾਹ, ਪੰਦਰਾਂ ਜ਼ੀਰੋ ਨੌ ਬਾਸਮਤੀ ਤਕਰੀਬਨ ਨੌ ਤੇ ਦਸ ਜੂਨ ਦੀ ਲੱਗੀ ਹੋਈ ਹੈ। ਆਹ ਜਿਹੜੇ ਤਿੰਨ ਕਿੱਲੇ ਨੇ, ਕਿੱਲਾ ਆਪਣੇ ਸਵਾ ਛੇ ਦਾ ਜਾਂ ਕਹਿ ਲਓ ਚਾਰ ਕੁ ਏਕੜ ਨੇ ਇਹ। ਇਹ ਹੈਗੀ ਆ ਪੰਦਰਾਂ ਜ਼ੀਰੋ ਨੌ ਬਾਸਮਤੀ, ਤਕਰੀਬਨ ਨੌ ਦਸ ਜੂਨ ਦੀ ਲੱਗੀ ਹੋਈ ਹੈ ਜੀ। ਲਓ ਜੀ ਇੱਕ ਬਰਾਬਰ, ਬਾਬੇ ਦੀ ਕਿਰਪਾ ਨਾਲ ਜਮਾਂ ਬਰਾਬਰ ਹੈ ਜੀ, ਕੋਈ ਵੀ ਸੁੱਕਾ ਛਿੱਟਾ ਨਹੀਂ ਨਿਕਲਿਆ। ਤੇ ਇਹਦੇ ਵਿੱਚ ਆਪਾਂ ਨੇ ਪਾਇਆ ਹੋਇਆ ਹੁਣ ਤਾਈਂ ਯੂਰੀਆ ਇੱਕ ਥੈਲਾ ਪੰਜ ਵਿੱਘੇ ਦੇ ਹਿਸਾਬ ਨਾਲ ਪਾਇਆ ਜੀ ਆਪਾਂ ਨੇ। ਸੁਪਰ ਸੁਸਾਇਟੀ 'ਚ ਆਇਆ ਸੀ ਆਪਣੇ, ਉਹ ਚੱਕ ਕੇ ਪਾਇਆ ਸੀ ਆਪਾਂ ਨੇ। ਤੇ ਬਾਕੀ ਚਾਰ ਕਿਸ਼ਤਾਂ 'ਚ ਤਿੰਨ ਸਵਾ ਤਿੰਨ ਥੈਲੇ ਸਵਾ ਛੇ ਦੇ ਕਿੱਲੇ ਦੇ ਵਿੱਚ ਆਪਾਂ ਨੇ ਯੂਰੀਆ ਪਾਇਆ ਜੀ। ਫਿਰ ਵੀ ਕੱਦ ਕਾਠ ਬਾਬੇ ਦੀ ਕਿਰਪਾ ਨਾਲ ਪੂਰਾ ਵਧੀਆ। ਤੇ ਇੱਕ ਪਾਈ ਹੈ ਇਹਦੇ ਵਿੱਚ ਆਪਾਂ ਨੇ ਬਰੂਜ਼, ਅਡਾਮਾ ਦੀ ਬਰੂਜ਼ ਪਾਈ ਹੈ। ਕੋਈ ਐਡਵਰਟਾਈਜ਼ਮੈਂਟ ਨਹੀਂ ਹੈਗੀ, ਕੋਈ ਮਸ਼ਹੂਰੀ ਨਹੀਂ ਹੈਗੀ, ਪਰ ਇਹ ਆਪਾਂ ਨੂੰ ਮਜਬੂਰੀ ਕਾਰਨ ਪਾਉਣੀ ਪਈ ਹੈ ਬਾਸਮਤੀ ਦੇ ਵਿੱਚ, ਨਹੀਂ ਤਾਂ ਫਿਰ ਗੋਹ ਵਾਲੀ ਸੁੰਡੀ ਜਿਹੜੀ ਇਹਨੂੰ ਛੇਤੀ ਪੈਂਦੀ ਹੈ ਔਰ ਜ਼ਿਆਦਾ ਪੈਂਦੀ ਹੈ। ਬਰੂਜ਼ ਪਾਈ ਨੂੰ ਤਕਰੀਬਨ ਵੀਹ ਦਿਨ ਹੋ ਗਏ ਜੀ।
ਇਹਦੇ ਵਿੱਚ ਬਰੂਜ਼ ਪਾਈ ਆਪਾਂ ਨੇ, ਵੀਹ ਦਿਨ ਹੋ ਗਏ, ਤੇ ਹੁਣ ਇਹਦੇ ਉੱਤੇ ਕਰਨੀ ਹੈ ਆਪਾਂ ਨੇ ਇੱਕ ਸਪਰੇਅ। ਇੱਕ ਸਪਰੇਅ ਕਰੀ ਹੈ ਪਹਿਲਾਂ ਆਪਾਂ ਨੇ, ਪਿਛਲੀ ਵੀਡੀਓ ਦੇਖੀ ਹੋਊ ਤੁਸੀਂ ਨੇ, ਉਹਦੇ ਪਾਈ ਹੈ ਆਪਾਂ ਨੇ ਸਪਰੇਅ ਕਰੀ ਹੈ ਤੇਰਾਂ ਜ਼ੀਰੋ ਪੰਤਾਲੀ ਐਨ ਪੀ ਕੇ। ਇੱਕ ਸਪਰੇਅ ਕਰੀ ਹੋਈ ਹੈ ਤੇ ਤੇਰਾਂ ਜ਼ੀਰੋ ਪੰਤਾਲੀ ਦੀ ਐਨ ਪੀ ਕੇ ਕੱਲੀ ਇਹ ਕਰੀ ਹੈ, ਤੇ ਹੁਣ ਸਪਰੇਅ ਕਰਨੀ ਹੈ ਜੀ। ਕੱਲ੍ਹ ਨੂੰ ਦੇਖਦੇ ਹਾਂ ਤੇ ਸਪਰੇਅ ਕਰਾਂਗੇ। ਸਪਰੇਅ ਵੈਸੇ ਥੋੜ੍ਹੀ ਜਿਹੀ ਲੇਟ ਆ, ਤੇ ਸਪਰੇਅ ਕਰਦਿਆਂ ਨੂੰ ਜਾਂ ਸਲਾਹ ਕਰਦਿਆਂ ਨੂੰ ਤਾਂ ਹੋ ਗਏ ਬਾਈ ਚਾਰ ਦਿਨ, ਪੰਜ ਦਿਨ ਹੀ ਹੋ ਗਏ। ਤੇ ਆਪਾਂ ਕਦੇ ਵੀ ਕਿਰਾਏ 'ਤੇ ਸਪਰੇਅ ਨਹੀਂ ਕਰਾਈ, ਆਪਾਂ ਆਪੇ ਕਰਦੇ ਹਾਂ। ਤੇ ਬੰਦੇ ਨਹੀਂ ਮਿਲੇ ਬਾਈ ਸਪਰੇਅ ਕਰਾਉਣ ਵਾਲੇ। ਰਾਜੂ ਚਲਿਆ ਗਿਆ ਸੱਤ ਤਰੀਕ ਨੂੰ, ਤੇ ਉਹ ਤੇਰਾਂ ਜ਼ੀਰੋ ਪੰਤਾਲੀ ਦੀ ਤਕਰੀਬਨ ਅੱਠ ਕੁ ਏਕੜਾਂ 'ਤੇ ਸਪਰੇਅ ਕਰਾ ਗਿਆ ਸੀ। ਤੇ ਤੇ ਹੁਣ ਕਰਾਂਗੇ ਆਪਾਂ ਇਹਦੇ 'ਤੇ ਸੁੰਡੀ ਦੀ, ਉੱਲੀ ਦੀ ਤੇ ਤੇਲੇ ਦੀ ਸਪਰੇਅ, ਤੇ ਉਹ ਕਿਰਾਏ 'ਤੇ ਕਰਾਉਣੀ ਪੈਣੀ ਆ ਬਾਈ। ਹੁਣ ਕਿਰਾਏ ਵਾਲੇ ਬੰਦਿਆਂ ਨੂੰ ਪੁੱਛਿਆ, ਉਹ ਸ਼ਾਇਦ ਕੱਲ੍ਹ ਨੂੰ ਆ ਜਾਣਗੇ, ਕੱਲ੍ਹ ਨੂੰ ਕਰਾਂਗੇ। ਥੋੜ੍ਹੀ ਜਿਹੀ ਨਿੱਸਰ ਜ਼ਿਆਦਾ ਗਈ ਬਈ ਇਹ। ਤਕਰੀਬਨ ਆਹ ਜਿਹੜਾ ਨੌ ਦਸ ਤਰੀਕ ਦੇ ਨੌ ਤਰੀਕ ਦੇ ਲੱਗੇ ਨੇ ਦੋ ਕਿਆਰੇ, ਉਹ ਤੀਜਾ ਕਿਆਰਾ ਥੋੜ੍ਹਾ ਜਿਹਾ ਘੱਟ ਨਿਸਰਿਆ, ਉਹ ਦਸ ਜੂਨ ਦਾ ਲੱਗਿਆ ਹੋਇਆ। ਤੇ ਸੱਠ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਨਿਸਰ ਜਾਂਦੀ ਹੈ ਬਈ ਜੀਰੀ ਇਹ। ਪੰਜਾਹ ਦਿਨ ਦੀ ਮੰਨ ਲਓ ਕਹਿ ਲਓ ਵੀ ਐਨ ਬਰਾਬਰ ਆ ਜਾਂਦੀ ਹੈ, ਪੰਜਾਹ ਪਚਵੰਜਾ ਦਿਨ ਦੀ ਬਰਾਬਰ ਆ ਜਾਂਦੀ ਹੈ, ਤੇ ਫਿਰ ਇਹ ਨਿਸਰਨ ਨੂੰ ਬਾਹਲਾ ਟਾਈਮ ਨਹੀਂ ਲੈਂਦੀ ਹੈਗੀ। ਅੱਜ ਕੁਛ ਹੋਰ, ਕੱਲ੍ਹ ਨੂੰ ਕੁਛ ਹੋਰ, ਤੇ ਰੋਜ਼ ਵੱਧਦੀ ਜਾਂਦੀ ਹੈ ਨਿਸਾਰੇ ਵੱਲ। ਤੇ ਸਪਰੇਅ ਥੋੜ੍ਹੀ ਜਿਹੀ ਲੇਟ ਹੋ ਗਈ, ਤਿੰਨ ਚਾਰ ਦਿਨ ਪਹਿਲਾਂ ਹੁੰਦੀ ਸੀ, ਤੇ ਬੰਦੇ ਨਾ ਮਿਲਣ ਕਰਕੇ ਆਪਣੀ ਸਪਰੇਅ ਜਿਹੜੀ ਉਹ ਲੇਟ ਹੋ ਗਈ। ਤੇ ਜਿਹੜੀ ਗੱਲ ਰਹੀ ਬਰੂਜ਼ ਦੀ ਬਾਈ, ਬਰੂਜ਼ ਨੇ ਬਹੁਤ ਵਧੀਆ ਕੰਮ ਕਰਦੀ ਆ ਉਹ। ਪਿਛਲੇ ਸਾਲ ਵੀ ਪਾਈ ਸੀ ਆਪਾਂ ਨੇ, ਬਾਸਮਤੀ 'ਚ ਪਾਉਂਦੇ ਆ ਇਕੱਲੀ 'ਚ, ਪਰਮਲ ਜੀਰੀ 'ਚ ਕਿਸੇ 'ਚ ਨਹੀਂ ਪਾਉਂਦੇ, ਇਕੱਲੀ ਬਾਸਮਤੀ 'ਚ ਪਾਉਣੀ ਪੈਂਦੀ ਆ, ਉਹ ਵੀ ਮਜਬੂਰੀ ਹੈ, ਨਹੀਂ ਤਾਂ ਪਦਾਨ ਆਪਾਂ ਨੇ ਕਦੇ ਵੀ ਨਹੀਂ ਪਾਈ, ਨਾ ਕੋਈ ਹੋਰ ਪਾਉਂਦੇ ਆ ਕੁਛ ਵੀ। ਤੇ ਬਸ ਇਕੱਲਾ ਯੂਰੀਆ ਯੂਰੀਆ ਤੇ ਸੁਪਰ ਉਹ ਪਾਇਆ ਜੀ ਇਸ ਵਾਰੀ। ਸੁਪਰ ਪਹਿਲੀ ਵਾਰ ਪਾਇਆ, ਅੱਗੇ ਪੋਟਾਸ਼ ਪਾ ਦਿੰਦੇ ਹਾਂ ਦਾਣੇਦਾਰ। ਇਸ ਵਾਰੀ ਆਪਾਂ ਨੇ ਸਪਰੇਅ ਕਰਤੀ ਤੇਰਾਂ ਜ਼ੀਰੋ ਪੰਤਾਲੀ ਦੀ। ਤੇ ਮਾਰੋ ਨਿਗਾਹ ਤੁਸੀਂ, ਜੀਰੀ ਦੇ ਵਿੱਚ ਕੋਈ ਵੀ ਸੁੱਕਾ ਛਿੱਟਾ ਨਹੀਂ। ਇਹਦੀ ਘੱਟ ਟਾਈਮ ਦੀ ਜਿਹੜੀ ਜੀਰੀ ਆ ਇਹ ਇਹ ਨਾਲ ਦੀ ਨਾਲ ਸਿੱਟਾ ਮੁੜਨ ਲੱਗ ਗਿਆ ਬਈ। ਆਹ ਦੇਖੋ, ਸਿੱਟਾ ਨਾਲ ਦੀ ਨਾਲ ਝੁਕਣ ਲੱਗ ਗਿਆ, ਕੋਈ ਬਾਹਲਾ ਟਾਈਮ ਨਹੀਂ ਲੈਂਦੀ। ਰੱਬ ਸੁੱਖ ਰੱਖੇ ਵੀ ਅਗਲੇ ਮਹੀਨੇ ਆਪਾਂ ਉਹਨੂੰ ਇੱਕ ਮਹੀਨੇ ਤੱਕ ਵੱਢ ਲਾਂਗੇ। ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦੀ ਲੱਗੀ ਜੀਰੀ, ਤੇ ਕੱਦ ਕਾਠ ਵੀ ਵਧੀਆ ਬਾਈ। ਬਾਕੀ ਥੋੜ੍ਹੀ ਜਿਹੀ ਗਿਰਨ ਦੀ ਪ੍ਰੋਬਲਮ ਆ ਜਾਂਦੀ ਹੈ ਆਪਣੇ, ਹਾਲੇ ਤੱਕ ਤਾਂ ਗਿਰੀ ਨਹੀਂ, ਤਿੰਨ ਸਾਲ ਹੋ ਗਏ ਆਪਾਂ ਨੂੰ ਲਗਾਤਾਰ ਲਾਉਂਦਿਆਂ ਨੂੰ, ਹਾਲੇ ਤੱਕ ਤਾਂ ਗਿਰੀ ਨਹੀਂ। ਬਾਕੀ ਅੱਗੇ ਰੱਬ ਨੂੰ ਪਤਾ, ਜਾਂ ਫਸਲ ਤਾਂ ਸਾਰੀਆਂ ਤੁਹਾਨੂੰ ਪਤਾ ਵੀ ਜਿਹੜੀਆਂ ਮੌਸਮ 'ਤੇ ਡਿਪੈਂਡ ਕਰਦੀਆਂ ਨੇ ਵੀ ਮੌਸਮ ਕਿਹੋ ਜਿਹਾ ਰਹਿੰਦਾ। ਤੇ ਮੌਸਮ ਇਸ ਵਾਰੀ ਬਰਸਾਤਾਂ ਵਾਲਾ ਰਿਹਾ, ਸੁੰਡੀ ਵਾਲਾ ਅਟੈਕ ਕੋਈ ਐਡਾ ਜ਼ਿਆਦਾ ਨਹੀਂ ਆਇਆ ਹੈਗਾ। ਤੇ ਫਿਰ ਵੀ ਆਪਾਂ ਨੇ ਪਦਾਨ ਵਾਲੀ ਜਿਹੜੀ ਬਰੂਜ਼ ਆਪਾਂ ਨੇ ਉਹ ਉਹ ਪਾਈ ਹੈ ਇਹਦੇ ਵਿੱਚ, ਨਹੀਂ ਤਾਂ ਫਿਰ ਬਈ ਸੁੱਕਾ ਛਿੱਟਾ ਇਹਦੇ ਵਿੱਚ ਬਹੁਤ ਨਿਕਲਦਾ ਤੇ ਮਿੱਠੀ ਜ਼ਿਆਦਾ ਹੁੰਦੀ ਹੈ ਦੂਜੀਆਂ ਜੀਰੀਆਂ ਦੇ ਮੁਕਾਬਲੇ। ਜਿਹੜੇ ਵੀਰ ਮੇਰੇ ਲਾਉਂਦੇ ਨੇ ਉਹਨਾਂ ਨੂੰ ਜ਼ਿਆਦਾ ਪਤਾ ਇਹਦੇ ਬਾਰੇ।
ਤੇ ਇਦੋਂ ਬਾਅਦ ਉੱਪਰ ਉੱਪਰਲੇ ਖੇਤ ਨੇ ਜਿਹੜੇ ਉਹ ਲਾਏ ਨੇ, ਉਹ ਬਾਰਾਂ ਤਰੀਕ ਨੂੰ ਲਾਇਆ, ਇੱਕ ਸੁੱਕਾ ਕੱਦੂ ਕਰਕੇ ਲਾਇਆ ਸੀ ਤੇ ਪੰਦਰਾਂ ਤਰੀਕ ਨੂੰ ਤਕਰੀਬਨ ਆਪਾਂ ਨੇ ਬਾਰਾਂ ਕੁ ਵਿੱਘੇ ਥਾਂ ਲਾਇਆ ਸੀ। ਉਹ ਵੀ ਦਿਖਾਉਣਾ ਤੁਹਾਨੂੰ ਉੱਪਰਲੇ ਪਾਸੇ। ਇਹ ਚਾਲੀ ਵਿੱਘੇ ਥਾਂ ਇਹ ਜਿਹੜੀ ਸਪਰੇਅ ਕਰਨ ਵਾਲੀ ਹੈ। ਤੇ ਤਕਰੀਬਨ ਜਿਹੜੀ ਅੱਠ ਦਿਨ ਲੇਟ ਹੋ ਗਈ ਸੀ ਜੀ ਪਨੀਰੀ, ਲਾਈਟ ਖਰਾਬ ਹੋ ਗਈ ਸਾਡੇ ਜਦ ਜੀਰੀ ਲਾਉਂਦੇ ਸੀਗੇ, ਸੱਤ ਅੱਠ ਦਿਨ ਲਾਈਟ ਨਹੀਂ ਆਈ, ਥੋੜ੍ਹੀ ਜਿਹੀ ਪਨੀਰੀ ਬਾਈ ਤੀਹ ਦਿਨਾਂ ਤੋਂ ਉੱਪਰ ਹੋ ਗਈ ਸੀ। ਇਹ ਜਿਹੜੀ ਪਨੀਰੀ ਲੱਗੀ ਹੈ, ਲੱਗੀ ਹੈ ਬਾਈ ਦਿਨਾਂ ਦੀ, ਬਾਈ ਤੇਈ ਦਿਨਾਂ ਦੀ, ਬਸ ਇੰਨੇ ਕੁ ਦਿਨਾਂ ਦੀ ਪਨੀਰੀ ਇਹ ਲੱਗਣੀ ਚਾਹੀਦੀ ਹੈ। ਹੁਣ ਵੀ ਜਿਹੜਾ ਕੱਦੂ ਵਾਲਾ ਆਪਾਂ ਨੇ ਲਾਇਆ, ਉਹ ਵੀ ਤਕਰੀਬਨ ਵੀਹ ਦਿਨਾਂ ਦੀ ਪਨੀਰੀ ਲਾਤੀ ਸੀ ਬਾਈ, ਲਾਉਣ ਵਾਲੀ ਹੋ ਜਾਂਦੀ ਹੈ, ਬਾਹਲੀ ਜ਼ਿਆਦਾ ਮਿਹਨਤ ਵੀ ਨਹੀਂ ਭਾਲਦੀ ਇਹ, ਛੇਤੀ ਪਨੀਰੀ ਤਿਆਰ ਹੋ ਜਾਂਦੀ ਹੈ। ਤੇ ਤੁਹਾਨੂੰ ਦੂਜੀ ਦਿਖਾਉਣਾ ਉੱਪਰਲੀ ਜੀਰੀ ਜਿਹੜੀ ਇਸ ਤੋਂ ਬਾਅਦ ਲੱਗੀ ਆ। ਆਹ ਹੈਗੀ ਸੁੱਕੇ ਕੱਦੂ ਵਾਲਾ, ਡੇਢ ਕਿੱਲਾ ਤਕਰੀਬਨ ਨੌ ਵਿੱਘੇ ਥਾਂ ਆਪਣੇ ਇਹ। ਕਈ ਵੀਰ ਪੁੱਛਦੇ ਨੇ ਵੀ ਯਾਰ ਤੁਸੀਂ ਕਿੱਲਾ ਕਹਿੰਦੇ ਹੋ, ਕਿੱਲਾ ਬਾਈ ਸਾਡੇ ਸਵਾ ਛੇ ਦਾ, ਸਵਾ ਛੇ ਵਿੱਘਿਆਂ ਦਾ ਕਿੱਲਾ ਤੇ ਪੌਣੇ ਤੇ ਪੌਣੇ ਪੰਜ ਦਾ ਏਕੜ ਹੁੰਦਾ, ਸਾਡੇ ਇੱਧਰ ਸਵਾ ਛੇ ਦੇ ਕਿੱਲੇ ਨੇ। ਤੇ ਆਹ ਹੈਗਾ ਸੁੱਕੇ ਕੱਦੂ ਵਾਲਾ, ਇਹ ਖੇਤ ਹੈਗਾ ਥੋੜ੍ਹਾ ਜਿਹਾ ਪੀਲਕੇ ਤੇ, ਤੇ ਸੁੱਕੇ ਕੱਦੂ ਵਾਲੀ ਜੀਰੀ ਜਿੰਨੀ ਉਮੀਦ ਸੀ ਬਾਈ ਉਨੀ ਵਧੀਆ ਨਹੀਂ ਹੋਈ ਤੇ ਮਿਹਨਤ ਇਹਤੇ ਬਹੁਤ ਕਰੀ ਹੈ। ਇਹਦੇ ਯੂਰੀਆ ਵੀ ਵੱਧ ਪੈ ਗਿਆ, ਸਪਰੇਅ ਵੀ ਜ਼ਿਆਦਾ ਕਰੀ ਹੈ ਇੱਕ, ਤੇ ਦਵਾਈ ਵੀ ਹੋਰ ਪਾਈ ਹੈ, ਬੂਝੇ ਤੋਂ ਵੀ ਪਾਈ ਸੀ ਇਹਦੇ ਵਿੱਚ, ਉਹ ਉਨੀ ਗੱਲ ਬਣੀ ਨਹੀਂ ਸੁੱਕੇ ਕੱਦੂ ਵਾਲੀ, ਪਰ ਫਿਰ ਵੀ ਵਧੀਆ, ਪਰ ਉਨੀ ਵਧੀਆ ਨਹੀਂ ਜਿੰਨੀ ਉਮੀਦ ਸੀ। ਆਹ ਦੇਖੋ ਤੁਸੀਂ ਵਿੱਚ ਮੈਂ ਜ਼ੂਮ ਕਰਕੇ ਦਿਖਾਉਣਾ ਤੁਹਾਨੂੰ, ਆਹ ਆਹ ਜਿਹੜੀਆਂ ਦੈੜੀਆਂ ਹਲਕੀਆਂ ਰਹਿ ਗਈਆਂ, ਦੈੜੀਆਂ ਕਿਤੇ ਕਿਤੇ ਨਾ ਹਲਕੀਆਂ ਰਹਿ ਗਈਆਂ, ਜਿਹੜੀਆਂ ਹਜੇ ਨਿਸਾਰੇ ਵੱਲ ਨਹੀਂ ਗਈਆਂ, ਲੇਟ ਕਹਿ ਲਓ ਵੀ ਹੋ ਗਈਆਂ ਤੇ ਨੀਵੀਂ ਰਹਿ ਗਈ ਜੀਰੀ, ਕੋਈ ਇੰਨੀ ਮੱਲੀ ਵੀ ਨਹੀਂ ਤੇ ਨਾ ਇੰਨਾ ਜ਼ਿਆਦਾ ਬੂਝਾ ਕਰਿਆ। ਤੇ ਇਹ ਲੱਗੀ ਹੋਈ ਆਪਣੀ ਬਾਰਾਂ ਜੂਨ ਦੀ, ਤੇ ਆਹ ਹੈਗਾ ਪੰਦਰਾਂ ਜੂਨ ਦਾ ਲੱਗਿਆ ਹੋਇਆ ਦੋ ਕਿਆਰੇ, ਤਕਰੀਬਨ ਬਾਰਾਂ ਵਿੱਘੇ ਥਾਂ ਇਹ ਇਹ ਪੰਦਰਾਂ ਜੂਨ ਦਾ ਲੱਗਿਆ ਹੋਇਆ। ਇਹਨੇ ਵੀ ਨਿਸਾਰਾ ਤਕਰੀਬਨ ਚੱਕ ਲਿਆ। ਆਹ ਦੇਖੋ ਨਿਸਰ ਰਿਹਾ ਬਰਾਬਰ ਆ ਬਸ, ਇਹਦੇ ਵੀ ਸਪਰੇਅ ਕਰਨੀ ਹੈ ਕੱਲ੍ਹ ਨੂੰ, ਕਿਤੇ ਕਿਤੇ ਇਹਨੇ ਵੀ ਸਿੱਟਾ ਕੱਢ ਲਿਆ। ਇਹ ਜਾਣੀ ਪੂਰੀ ਬੱਤ ਹੈ ਸਪਰੇਅ ਕਰਨ ਦੇ, ਪੰਜ ਚਾਰ ਕੁ ਪਰਸੈਂਟ ਨਿਸਰੀ ਆ ਜੇ। ਇਹ 'ਤੇ ਵੀ ਤੇਰਾਂ ਜ਼ੀਰੋ ਪੰਤਾਲੀ ਤੇ ਸੁਪਰ ਪਾਇਆ ਹੋਇਆ ਤੇ ਬਾਕੀ ਯੂਰੀਆ ਪਾਇਆ, ਹੋਰ ਇਹਦੇ ਕੁਛ ਨਹੀਂ ਪਾਇਆ ਜੀ। ਰੂ ਰੂੜੀ ਵਾਲਾ ਰੇਹ 'ਚ ਜ਼ਰੂਰ ਪਾਇਆ, ਉਹ ਫਿਰ ਆਪਾਂ ਬਦਲ ਕੇ ਹਰ ਸਾਲ ਦੋ ਤਿੰਨ ਕਿੱਲਿਆਂ 'ਚ ਜਿੰਨਾ ਕੁ ਘਰ ਦਾ ਹੁੰਦਾ ਉਨਾ ਕੁ ਆਪਾਂ ਬਦਲ ਕੇ ਪਾ ਲੈਂਦੇ ਹੁੰਦੇ ਹਾਂ। ਆਹ ਬਾਰਾਂ ਵਿੱਘੇ ਦੇ ਵਿੱਚ ਰੂੜੀ ਵਾਲਾ ਰੇਹ ਪਿਆ ਹੋਇਆ, ਸੁਪਰ ਤਾਂ ਤਕਰੀਬਨ ਆਹ ਅੱਠ ਏਕੜਾਂ 'ਚ ਪਿਆ ਹੀ ਹੋਇਆ ਜੀ।
ਲਓ, ਇਹ ਬਰਾਬਰ ਹੈ ਬਿਲਕੁਲ। ਇਹ ਘਰ ਦਾ ਬੀ ਰੱਖਿਆ ਸੀ, ਹੱਥੀਂ ਝਾੜ ਕੇ ਰੱਖਿਆ ਸੀ। ਆਹ ਜਿਹੜੇ ਦੋ ਕਿੱਲੇ ਲੱਗੇ ਹੋਏ ਨੇ ਤੇ ਇੱਕ ਕਿਆਰਾ ਇਹਦੇ ਵਿੱਚ ਲੱਗਿਆ। ਆਹ ਨੌ ਵਿੱਘੇ ਦੇ ਦੋ ਕਿਆਰੇ ਬਣਾਏ ਹੋਏ ਨੇ, ਪਰਲਾ ਆਹ ਉਰਲਾ ਕਿਆਰਾ ਆਹ ਤੇ ਉਹ ਦੂਸਰਾ ਜਿਹੜਾ ਮੈਂ ਪਹਿਲਾਂ ਦਿਖਾਇਆ ਹੇਠਲੇ ਖੇਤ। ਇਹ ਸ਼ਕਤੀਵਰਧਕ ਕੰਪਨੀ ਦਾ ਆਪਾਂ ਨੇ ਮੁੱਲ ਲੈ ਕੇ ਵੀ ਉਹ ਬੀਜਿਆ ਸੀਗਾ ਪਨੀਰੀ, ਤੇ ਆਹ ਆਪਣੇ ਘਰ ਦਾ ਬੀ ਆ। ਤੇ ਇਦੋਂ ਬਾਅਦ ਜਿਹੜਾ ਅੱਗੇ ਆ, ਉਹ ਵੀ ਆਪਾਂ ਨੇ ਮੁੱਲ ਲੈ ਕੇ ਬੀ ਪਾਇਆ ਸੀ। ਉਹ ਜੀਰੀ ਹੋ ਗਈ ਸੀ ਲੇਟ ਬਾਈ, ਲਾਈਟ ਜਿਵੇਂ ਮੈਂ ਦੱਸ ਰਿਹਾ ਸੀ ਲਾਈਟ ਖਰਾਬ ਹੋ ਗਈ, ਤਾਂ ਉਹਦੇ ਕਰਕੇ ਪਨੀਰੀ ਥੋੜ੍ਹੀ ਜਿਹੀ ਚੜ੍ਹ ਗਈ, ਕਹਿ ਲਓ ਵੀ ਤੀਹ ਦਿਨਾਂ ਤੋਂ ਉੱਪਰ ਹੀ ਹੋ ਗਈ ਸੀ ਦੋ ਦਿਨ। ਤੇ ਉਹਦੇ ਵਿੱਚ ਝੰਡਾ ਜ਼ਿਆਦਾ ਆਇਆ ਯਾਰ। ਤੇ ਜਿਹੜੀ ਝੰਡੇ ਤੋਂ ਦਵਾਈ ਪਾਈ ਸੀ ਆਪਾਂ ਨੇ, ਥਾਇਓਫਨੇਟ ਪਾਈ ਆ ਦੋ ਵਾਰੀ, ਇੱਕ ਦੂਜੇ ਰੇਹ 'ਚ ਰਲਾ ਕੇ ਪਾਤੀ ਸੀ ਤੇ ਉਦੋਂ ਦਸ ਦਿਨ ਬਾਅਦ ਫੇਰ ਦੁਬਾਰਾ ਪਾਤੀ ਸੀ ਰੇਹ 'ਚ ਰਲਾ ਕੇ। ਤੇ ਦੋ ਵਾਰੀ ਥਾਇਓਫਨੇਟ ਤਾਂ ਤਕਰੀਬਨ ਸਾਰੀ ਜੀਰੀ 'ਚ ਪਈ ਹੋਈ ਹੈ, ਬਾਸਮਤੀ 'ਚ। ਪਰਮਲ 'ਚ ਨਹੀਂ ਪਾਈ ਆਪਾਂ ਨੇ ਕੁਛ ਵੀ ਪਾਇਆ, ਨਾ ਕੋਈ ਮਾਈਕਰੋਬਿਜ਼ਮ ਪਾਇਆ, ਬਾਰਾਂ ਤਰੇਹਠ ਕੁਛ ਨਹੀਂ ਪਾਇਆ ਹੈਗਾ, ਸੁਪਰ ਤੇ ਨਾਲ ਯੂਰੀਆ ਬਸ। ਤੇ ਆਹ ਜਿਹੜਾ ਪੱਚੀ ਵਿੱਘੇ ਤੋਂ ਮੈਂ ਤੁਹਾਨੂੰ ਦੱਸ ਰਿਹਾ ਵੀ ਲੇਟ ਲਾਇਆ, ਇਹਦੇ ਵਿੱਚ ਬਾਈ ਝੰਡਾ ਨਿਕਲਿਆ ਜ਼ਰੂਰ। ਦਵਾਈ ਵੀ ਇਹਦੇ ਵਿੱਚ ਤਿੰਨ ਵਾਰੀ ਪਾਤੀ, ਥਾਇਓਫਨੇਟ ਵੀ ਪਾਤੀ ਤਿੰਨ ਵਾਰੀ। ਇਹਦੇ ਵਿੱਚ ਸੁਪਰ ਨਹੀਂ ਪਾਇਆ, ਸਰ੍ਹੋਂ ਦੀ ਖਲ ਪਾਈ ਸੀ ਇਹਦੇ ਵਿੱਚ, ਸਰ੍ਹੋਂ ਦੀ ਖਲ ਪਾਈ ਸੀ। ਇਹ ਵੀ ਤਕਰੀਬਨ ਭਗੋਲੇ ਆ ਗਈ ਬਾਈ ਜੀਰੀ। ਆਹ ਦੇਖੋ, ਦਿਖਾਉਣਾ ਮੈਂ ਤੁਹਾਨੂੰ, ਇਹ ਵੀ ਭਗੋਲੇ ਆ ਗਈ। ਦੇਖੋ ਮੋਟੀਆਂ ਮੋਟੀਆਂ ਹੋ ਗਈਆਂ ਇਹਦੀਆਂ ਵੀ ਡਾਲ ਜਿਹੇ ਜਿਹੜੇ ਪੀਪਣੀਆਂ ਜਿਹੀਆਂ ਬਣਾ ਗਏ। ਤੇ ਇਹ ਵੀ ਭਗੋਲੇ ਆ ਗਏ ਪੱਚੀ ਵਿੱਘੇ ਤੋਂ, ਚਾਰ ਕਿੱਲੇ ਕਹਿ ਲਓ, ਪੰਜ ਏਕੜ ਕਹਿ ਲਓ। ਤੇ ਇਹਦੇ ਵਿੱਚ ਝੰਡਾ ਜ਼ਿਆਦਾ ਆਇਆ ਬਈ। ਇਹ ਸਾਨੂੰ ਤਾਂ ਇਹ ਲੱਗਦਾ ਵੀ ਇਹ ਪਨੀਰੀ ਜ਼ਿਆਦਾ ਦਿਨਾਂ ਦੀ ਹੋ ਗਈ ਤਾਂ ਹੀ ਝੰਡਾ ਆਇਆ, ਬਾਕੀਆਂ 'ਚ ਨਹੀਂ ਨਾ ਝੰਡਾ ਆਇਆ, ਨਾ ਇੱਧਰ ਆਇਆ ਆਹ ਖੇਤਾਂ 'ਚ, ਨਾ ਆਹ ਖੇਤ 'ਚ ਆਇਆ, ਨਾ ਹੇਠਲੇ 'ਚ। ਮਾੜਾ ਮੋਟਾ ਤਾਂ ਚਲੋ ਆਉਂਦਾ ਹੀ ਆ, ਕੋਈ ਜਮੇ ਬਿਲਕੁਲ ਹੀ ਨਹੀਂ ਹੈਗਾ ਵੀ ਸੌ ਪਰਸੈਂਟ ਆਏ ਹੀ ਨਹੀਂ, ਪਰ ਝੰਡਾ ਹੈਗਾ ਸੀ। ਆਹ ਕਿਆਰਿਆਂ 'ਚ ਥੋੜ੍ਹਾ ਜਿਹਾ ਜ਼ਿਆਦਾ ਆ। ਸਾਨੂੰ ਤਾਂ ਇਹੀ ਲੱਗੀ ਜਾਂਦਾ ਵੀ ਇਹ ਪੱਕੀ ਹੋ ਗਈ ਪਨੀਰੀ ਜਾਂ ਟਾਈਮ ਜ਼ਿਆਦਾ ਹੋ ਗਿਆ, ਤੀਹ ਦਿਨਾਂ ਦੀ ਪਨੀਰੀ ਹੋ ਗਈ ਤਾਂ ਕਰਕੇ ਆਇਆ ਬਈ। ਤੇ ਪਾਣੀ ਦੀ ਹੁਣ ਜਿਹੜੀ ਗੌਰ ਆ ਉਹ ਪਾਣੀ ਦੀ ਬਈ ਬਹੁਤ ਰੱਖਣੀ ਪੈਂਦੀ ਆ ਹੁਣ। ਜਿਵੇਂ ਜੀਰੀ ਲਾਉਣ ਵੇਲੇ ਪਾਣੀ ਦਾ ਧਿਆਨ ਰੱਖਣਾ ਸੀ, ਓਕਣੇ ਹੁਣ ਰੱਖਣਾ ਪੈਂਦਾ। ਪਾਣੀ ਵੈਸੇ ਆਪਾਂ ਸੁਕਾ ਸੁਕਾ ਕੇ ਲਾ ਰਹੇ ਹਾਂ, ਆਲੇ ਦੁਆਲੇ ਚਿੱਟਾ ਨਹੀਂ ਹੋਣ ਦਿੰਦੇ। ਤੇ ਪਾਣੀ ਖਾ ਬਹੁਤ ਜਾਂਦੀ ਹੈ ਛੇਤੀ, ਕਿਉਂਕਿ ਹੁਣ ਜੀਰੀ ਵੀ ਪਾਣੀ ਪੀਂਦੀ ਹੈ, ਭਗੋਲੇ ਆਈ ਹੋਈ ਹੈ, ਨਿੱਸਰ ਰਹੀ ਹੈ, ਤਾਂ ਪਾਣੀ ਦੀ ਬਹੁਤ ਜ਼ਰੂਰਤ ਆ। ਤੇ ਫਿਲਹਾਲ ਹਾਲੇ ਤੱਕ ਕੋਈ ਨੁਕਸ ਨਹੀਂ ਹੈਗਾ, ਨਾ ਸੁੰਡੀ ਦਾ ਨਾ ਉੱਲੀ ਦਾ, ਕੋਈ ਨੁਕਸ ਨਹੀਂ। ਪਰ ਹੁਣ ਇਹ 'ਤੇ ਕੱਲ੍ਹ ਨੂੰ ਆਪਾਂ ਸਪਰੇਅ ਕਰਨੀ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਬੰਦੇ ਨਾ ਮਿਲਣ ਕਰਕੇ ਬਈ ਆਪਾਂ ਨੂੰ ਕਿਰਾਏ 'ਤੇ ਸਪਰੇਅ ਕਰਾਉਣੀ ਪੈਂਦੀ ਹੈ। ਅੱਗੇ ਆਪਾਂ ਸਪਰੇਆਂ ਸਾਰੀਆਂ ਆਪ ਹੀ ਕਰਦੇ ਹਾਂ, ਇਸ ਵਾਰੀ ਬੰਦੇ ਨਹੀਂ ਮਿਲੇ ਸਪਰੇਅ ਕਰਾਉਣ ਨੂੰ। ਸਾਰੇ ਜਿਹੜੇ ਬੰਦੇ ਕਰਾਉਂਦੇ ਨੇ ਉਹ ਬਿਜ਼ੀ ਨੇ ਆਪੋ ਆਪਦੇ ਕੰਮਾਂ 'ਚ ਬਈ, ਤਾਂ ਕਰਕੇ ਆਪਾਂ ਨੂੰ ਕਿਰਾਏ 'ਤੇ ਸਪਰੇਅ ਕਰਾਉਣੀ ਪਊਗੀ। ਤੇ ਹੁਣ ਜਿਹੜਾ ਪਾਣੀ ਵਾਲੀ ਗੱਲ ਕਰਦਾ ਮੈਂ, ਪਾਣੀ ਤਕਰੀਬਨ ਤੁਹਾਨੂੰ ਲਾਉਣਾ ਚਾਹੀਦਾ ਬਹੁਤ ਧਿਆਨ ਨਾਲ, ਜਿਹੜੀ ਜੀਰੀ ਭਗੋਲੇ ਆ ਗਈ।
ਉਨਾ ਹੀ ਪਾਣੀ ਮੰਗਦੀ ਹੈ ਜਿੰਨਾ ਜੀਰੀ ਲਾਉਣ ਵੇਲੇ ਪਾਣੀ ਦੀ ਜੋ ਜ਼ਰੂਰਤ ਹੁੰਦੀ ਹੈ। ਅਤੇ ਹੁਣ ਪਾਣੀ ਗੇੜੇ ਨਾਲ ਲਾਉਂਦੇ ਹਾਂ। ਉਰੇ ਦੋ ਮੋਟਰਾਂ ਨੇ, ਤਕਰੀਬਨ ਆਪਣਾ ਸੱਠ ਪੈਂਹਠ ਵਿੱਘੇ ਥਾਂ ਬਾਸਮਤੀ ਦਾ ਜੀ, ਪੰਦਰਾਂ ਜ਼ੀਰੋ ਨੌ ਦਾ। ਤੇ ਦੇਖੋ ਹੁਣ ਵੀ ਮੈਂ ਪਾਣੀ ਚੱਲ ਰਿਹਾ। ਆਹ ਕਿਆਰੇ ਭਰਤੇ, ਇੱਧਰ ਨੂੰ ਭਰਦੇ ਆਉਂਦੇ ਹਾਂ, ਉੱਧਰੋਂ ਹੇਠੋਂ ਭਰਦੇ ਭਰਦੇ ਇੱਧਰ ਨੂੰ ਆ ਜਾਂਦੇ ਆ ਬਾਈ। ਹੁਣ ਉਹ ਲਾਸਟ ਵਾਲੇ ਕਿਆਰੇ ਨੂੰ ਕਹਿ ਲਓ ਮੁੱਢ ਪੈਂਦਾ ਪਾਣੀ, ਅਤੇ ਉਦੋਂ ਬਾਅਦ ਫਿਰ ਹੁਣ ਕੱਲ੍ਹ ਨੂੰ ਥੱਲੇ ਹੇਠਾਂ ਵਾਲੇ ਕਿਆਰਿਆਂ 'ਚ ਛੱਡਾਂਗੇ। ਉਹ ਜੀਰੀ ਨਿਸਰ ਰਹੀ ਆ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਲੱਗੀ ਬਾਸਮਤੀ ਪੰਦਰਾਂ ਜ਼ੀਰੋ ਨੌ। ਅਤੇ ਇਹ ਆਪਾਂ ਨੇ ਲਾਈ ਆ ਬਾਈ, ਆਲੂ ਲਾਉਣਾ, ਆਲੂਆਂ ਕਰਕੇ ਅਗੇਤੀ ਲਾਈ ਹੈ। ਕਈ ਵੀਰ ਕਹਿ ਦਿੰਦੇ ਨੇ ਵੀ ਜ਼ਿਆਦਾ ਅਗੇਤੀ ਹੈ, ਵੀ ਤੁਸੀਂ ਜ਼ਿਆਦਾ ਅਗੇਤੀ ਲਾ ਲਈ ਬਾਸਮਤੀ। ਇਹ ਆਲੂਆਂ ਕਰਕੇ ਲਾਈ ਆ ਬਈ ਬਾਸਮਤੀ। ਇੱਕ ਤਾਂ ਇਹ ਹੈ ਵੀ ਪਹਿਲਾਂ ਵੱਢੀ ਜਾਊ, ਪਰਾਲੀ ਨੂੰ ਅੱਗ ਉੱਗ ਲਾਉਣ ਦਾ ਕੋਈ ਚੱਕਰ ਨਹੀਂ ਰਹਿਣਾ, ਅਤੇ ਇਹਨੂੰ ਵਾਹ ਕੇ ਵਿੱਚੇ ਦੱਬ ਲਾਂਗੇ, ਉੱਪਰ ਪਾਣੀ ਛੱਡ ਕੇ ਫਿਰ ਇਹਨੂੰ ਪਲਾਉ ਮਾਰ ਕੇ ਆਲੂ ਬੀਜਾਂਗੇ। ਉਹ ਅਗਲੀਆਂ ਵੀਡੀਓ ਤੁਹਾਨੂੰ ਦਿਖਾਉਂਦੇ ਰਹਾਂਗੇ। ਜੁੜੇ ਰਹੋ ਚੈਨਲ ਨਾਲ, ਵੀਡੀਓ ਪੂਰੀ ਦੇਖਿਆ ਕਰੋ ਜੀ। ਅਤੇ ਅਤੇ ਹੁੰਦੀ ਬਹੁਤ ਛੇਤੀ ਆ ਬਾਈ ਇਹ, ਤਕਰੀਬਨ ਪਚਾਸੀ ਤੋਂ ਨੱਬੇ ਦਿਨਾਂ ਦੇ ਵਿੱਚ ਵਿੱਚ ਆਪਾਂ ਨੇ ਇਹ ਵੱਢ ਲੈਣੀ ਆ। ਅਤੇ ਜਿਹੜੇ ਸ਼ਾਰਟ ਵੈਰਾਈਟੀਆਂ ਨੇ, ਇਹਨਾਂ ਦਾ ਫਾਇਦਾ ਇਹੀ ਹੈ ਵੀ ਇਹ ਘੱਟ ਟਾਈਮ 'ਚ ਵੱਢੀਆਂ ਜਾਂਦੀਆਂ ਨੇ ਛੇਤੀ, ਬਹੁਤਾ ਖਰਚਾ ਵੀ ਨਹੀਂ ਹੁੰਦਾ ਅਤੇ ਥੋੜ੍ਹੇ ਟਾਈਮ ਦੀਆਂ ਹੁੰਦੀਆਂ ਨੇ, ਤਾਂ ਕਰਕੇ ਇਹਨਾਂ ਦਾ ਧਿਆਨ ਵੀ ਪੂਰਾ ਰੱਖਣਾ ਪੈਂਦਾ, ਖਾਸ ਕਰਕੇ ਬਾਸਮਤੀ ਦਾ, ਝੰਡੇ ਰੋਗ ਤੋਂ ਵੀ। ਅਤੇ ਹੁਣ ਨਸਾਰੇ ਵੱਲ ਹੈ, ਪਾਣੀ ਦੀ ਗੌਰ ਵੀ ਵੱਧ ਹੋਊਗੀ। ਅਤੇ ਦੂਜਾ ਜਿਹੜੀ ਹੁਣ ਇਹਦੀ ਇੱਕ ਸਪਰੇਅ ਨਾਲ ਇਹਦਾ ਸਰ ਜਾਣਾ। ਕੱਲ੍ਹ ਨੂੰ ਇਹ 'ਤੇ ਸਪਰੇਅ ਕਰਾਂਗੇ ਉੱਲੀ ਦੀ, ਸੁੰਡੀ ਦੀ ਅਤੇ ਤੇਲੇ ਦੀ, ਤਿੰਨੇ ਮਿਲਾ ਕੇ ਇੱਕ ਸਪਰੇਅ ਕਰਨੀ ਆ ਬਾਈ। ਉਹੀ ਸਪਰੇਅ ਨਾਲ ਇਹਦੇ ਨਿਕਲ ਜਾਣਾ ਬਾਹਰ, ਵੱਢਣ ਤੱਕ ਚਲੀ ਜਾਊਗੀ। ਰੱਬ ਸੁੱਖ ਰੱਖੇ, ਦੂਜੀ ਸਪਰੇਅ ਦੀ ਲੋੜ ਨਾ ਪਵੇ। ਅਤੇ ਚਲੋ ਠੀਕ ਹੈ ਬਾਈ, ਇਹ ਵੀਡੀਓ ਆਪਣੀ ਇੱਥੇ ਤੱਕ ਸੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ।